ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਤੇ ਜਿਹੜੇ ਪਹਿਲਾਂ ਆਪਾਂ ਦੋ ਤੁਹਾਨੂੰ ਇੱਕ ਇਹ ਨੁਕਰਾ ਬਸੇਰਾ ਤੇ ਇੱਕ ਮਾਰਵਾੜੀ ਘੋੜਾ ਦਿਖਾਉਣਾ, ਇਹ ਦੋਨੋਂ ਇੱਕ ਘਰੇ ਖੜ੍ਹੇ ਆ ਤੇ ਬਾਕੀ ਜਾਨਵਰ ਅਲੱਗ-ਅਲੱਗ ਘਰੇ ਖੜ੍ਹੇ ਆ ਜੀ। ਤੇ ਪਹਿਲੇ ਨੰਬਰ ਤੇ ਹੈਗਾ ਜੀ ਆਪਣੇ ਲਵੇ ਇਹ ਨੁਕਰਾ ਬਸੇਰਾ। ਇਹ ਮਾਲਕ ਵੀਰਾਂ ਦੇ ਦੱਸਣ ਮੁਤਾਬਕ 11 ਮਹੀਨੇ ਦੀ ਉਮਰ ਹੈ ਤੇ 58 ਇੰਚ ਇਹਦੀ ਹਾਈਟ ਹੈ, ਬਿਲਕੁਲ ਸਪੌਟਲੈਸ ਹੈ ਇਹ। ਤੇ ਪਦਮ ਘੋੜੇ ਦਾ ਇਹ ਬੱਚਾ, ਪਦਮ ਘੋੜੇ ਨੂੰ ਸਾਰੇ ਜਾਣਦੇ ਆ ਜੀ। ਤੇ ਮਾਂ ਦੀ ਹਾਈਟ ਹੈਗੀ ਇਹਦੀ 62 ਇੰਚ। ਬਾਕੀ ਮਾਂ ਇਹਦੀ ਨੁਕਰੀ ਹੈ, ਬਿਲਕੁਲ ਸਪੌਟਲੈਸ ਬਸੇਰਾ ਗਾ, ਕੰਨਾਂ ਕੰਨਾਂ ਦਾ ਸ਼ੌਕੀਨ ਹੈ। ਬਾਕੀ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲਾ ਬਸੇਰਾ, ਚੰਗਾ ਘੋੜਾ ਤਿਆਰ ਹੋਊਗਾ। ਲੱਤ ਲੁੱਤ ਲੰਬੀ ਲੱਗੀ ਹੋਈ ਹੈ, ਧੌਣ ਧੂਣ ਲੰਬੀ ਹੈ, ਪੂਰਾ ਸ਼ੋਅ ਵੀ ਕਰਦਾ ਬਸੇਰਾ ਆਪਣੇ ਆਪ ਨੂੰ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਦੋ ਜਾਨਵਰ ਆ ਮਾਲਕ ਵੀਰਾਂ ਲਵੇ, ਇੱਕ ਇਹ ਨੁਕਰਾ ਬਸੇਰਾ ਤੇ ਇੱਕ ਮਾਰਵਾੜੀ ਘੋੜਾ, ਦੋਵੇਂ ਇੱਕੋ ਘਰੇ ਖੜ੍ਹੇ ਹੈਗੇ। ਬਾਕੀ ਤੁਸੀਂ ਬਸੇਰਾ ਚੈੱਕ ਕਰ ਸਕਦੇ ਹੋ, ਖੜਨੀ ਖੁੜਨੀ ਦੇਖ ਸਕਦੇ ਹੋ ਬਸੇਰੇ ਦੀ, ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਪਤਲਾ ਫੇਸ ਹੈ, ਧੌਣ ਧੂਣ ਲੰਬੀ ਹੈ ਬਸੇਰੇ ਦੀ। ਬਾਕੀ ਬਾਡੀ ਬਣਤਰ ਵੀ ਮਜ਼ਬੂਤ ਆ, ਚੰਗਾ ਕੱਦ ਕਾਠ ਕਰਨ ਵਾਲਾ ਬਸੇਰਾ ਗਾ, ਕਿਉਂ ਇਹਦੀ ਬਾਪ ਦੀ ਹਾਈਟ ਵੀ ਚੰਗੀ ਹੈ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਬਹੁਤ ਸੋਹਣਾ ਮਾਰਵਾੜੀ ਘੋੜਾ, 5.5 ਸਾਲ ਇਹਦੀ ਉਮਰ ਹੈ ਤੇ 64 ਪਲੱਸ ਇਹਦੀ ਹਾਈਟ ਹੈ। ਬਾਕੀ ਇਹਦੀ ਮਾਰਕਿੰਗ ਹੈਗੀ ਹੈ ਮੱਥੇ ਫੁੱਲ ਤੇ ਤਿੰਨ ਪੈਰ ਚਿੱਟੇ, ਦੋ ਪੈਰ ਅਗਲੇ ਚਿੱਟੇ ਆ ਤੇ ਇੱਕ ਪਿਛਲਾ ਚਿੱਟਾ। ਬਾਕੀ ਸਵਾਰੀ ਦਾ ਪਾਸ ਹੈ ਵਿੱਚ, ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਬਿਲਕੁਲ ਜਾਇਜ਼ ਰੇਟ 'ਚ ਦੇ ਦੇਣਗੇ ਇਹ ਮਾਲਕ ਵੀਰ, ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ ਹੋ। ਬਾਕੀ ਖੜਨੀ ਖੁੜਨੀ ਤੁਸੀਂ ਦੇਖ ਸਕਦੇ ਹੋ, ਕਰੰਟ ਕਰੰਟ ਪੂਰਾ, ਕੰਨਾਂ ਕੁੰਨਾਂ ਦਾ ਸ਼ੌਕੀਨ ਹੈ ਤੇ ਧੌਣ ਧੂਣ ਵੀ ਲੰਬੀ ਹੈ, ਚੰਗੇ ਬੱਚੇ ਪੈਦਾ ਕਰਨ ਵਾਲਾ ਘੋੜਾ। ਤੇ ਸਵਾਰੀ ਸਵੂਰੀ ਦਾ ਵੀ ਬਿਲਕੁਲ ਪਾਸ ਹੈ, ਬਾਡੀ ਬਣਤਰ ਮਜ਼ਬੂਤ ਹੈ, ਸੁੰਬ ਸੰਬ ਬੜਾ ਮਜ਼ਬੂਤ ਹੈ ਘੋੜੇ ਦਾ। ਬਾਕੀ ਤੁਸੀਂ ਧੌਣ ਧੂਣ ਚੈੱਕ ਕਰ ਸਕਦੇ ਹੋ, ਖੜਨ ਦਾ ਸਟਾਈਲ ਚੈੱਕ ਕਰ ਸਕਦੇ ਹੋ ਤੇ ਸਵਾਰੀ ਦੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਮਾਲਕ ਵੀਰ ਕਹਿੰਦੇ ਸਵਾਰੀ ਦਾ ਬਿਲਕੁਲ ਪਾਸ ਹੈ ਤੇ ਨਖਰਾ ਨੁਖਰਾ ਪੂਰਾ ਘੋੜੇ 'ਚ, ਪੂਰਾ ਮਟਕ ਨਾਲ ਤੁਰਦਾ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਇਹ ਦੋਵੇਂ ਜਾਨਵਰ ਇੱਕ ਹੀ ਘਰੇ ਖੜ੍ਹੇ ਆ ਮਾਲਕ ਵੀਰਾਂ ਲਵੇ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਆਪਣੀ ਵੀਡੀਓ ਨੂੰ ਕਰਦਿਆ ਕਰੋ ਲਾਈਕ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਤੇ ਅੱਗੇ ਆਪਾਂ ਕਰਦੇ ਹਾਂ ਜੀ ਚੰਬੀ ਘੋੜੀ ਬਾਰੇ ਗੱਲਬਾਤ। ਇਹਦੀ ਉਮਰ ਹੈਗੀ ਹੈ ਜੀ 6 ਸਾਲ ਤੇ 63 ਪਲੱਸ ਇਹਦੀ ਹਾਈਟ ਹੈ, ਮੌਕੇ 'ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ। ਬਾਕੀ ਰੇਟ ਇਹਦਾ ਮਾਲਕ ਵੀਰ ਫੋਨ 'ਤੇ ਕਰਨਗੇ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਪੰਜ ਕਲਿਆਣ ਘੋੜੀ ਹੈ।
ਨੁਕਰੇ ਬੱਚੇ ਪੈਦਾ ਕਰਨ ਵਾਲੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ 9501461008, ਤਾਂ ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੀ। ਬਾਕੀ ਘੋੜੀ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ, ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ ਤੇ ਚੰਗੀ ਹਾਈਟ ਹੈ ਘੋੜੀ ਦੀ ਤੇ ਸਵਾਰੀ ਦੀ ਬਿਲਕੁਲ ਪਾਸ ਹੈ ਜੀ। ਵੀਡੀਓ ਤੁਸੀਂ ਦੇਖ ਸਕਦੇ ਹੋ ਸਵਾਰੀ ਵਾਲੀਆਂ। 6 ਸਾਲ ਉਮਰ ਹੈ ਤੇ 63 ਪਲੱਸ ਇਹਦੀ ਹਾਈਟ ਹੈ। ਮੌਕੇ 'ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ। ਰੇਟ ਇਹਦਾ ਮਾਲਕ ਵੀਰ ਫੋਨ 'ਤੇ ਕਰਨਗੇ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਘੋੜਾ। ਇਹ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਅਲੀਸ਼ਾਨ ਬਲੱਡ ਲਾਈਨ ਦਾ ਤੇ 4.5 ਸਾਲ ਇਹਦੀ ਉਮਰ ਹੈ ਤੇ 63 ਪਲੱਸ ਇਹਦੀ ਹਾਈਟ ਹੈ। ਬਾਕੀ ਰੇਟ ਇਹਦਾ ਵੀ ਮਾਲਕ ਵੀਰ ਫੋਨ 'ਤੇ ਕਰਨਗੇ। ਬਾਕੀ ਘੋੜਾ ਚੰਗਾ, ਤੁਸੀਂ ਚੈੱਕ ਕਰ ਸਕਦੇ ਹੋ, ਮੱਥੇ ਪਟਾ, ਬਾਕੀ ਸਾਰੇ ਜੈਡ ਬਲੈਕ ਆ, ਇਕੱਲਾ ਮੱਥੇ ਮੱਥੇ ਪਟਾ ਜੀ ਇਹਦੇ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮਾਲਕਾਂ ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਤੇ ਅੱਗੇ ਆਪਣੇ ਲਈ ਵੀ ਹੈਗੀ ਹੈ ਜੀ ਇਹ ਮਾਰਵਾੜੀ ਬਸੇਰੀ, ਦੋ ਦੰਦ ਲੱਗੀ ਹੈ ਇਹ ਤੇ ਰਾਜ ਕੇਸਰੀ ਘੋੜੇ ਦੀ ਇਹ ਬੱਚੀ ਹੈ ਜੀ। ਬਾਕੀ 63 ਪਲੱਸ ਇਹਦੀ ਹਾਈਟ ਹੈ, ਮਾਰਕਿੰਗ ਹੈਗੀ ਇਹਦੇ ਮੱਥੇ ਫੁੱਲ ਤੇ ਇੱਕ ਪੈਰ ਚਿੱਟਾ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,45,000 ਰੁਪਈਆ। ਜਲੰਧਰ ਮਾਲਕ ਵੀਰਾਂ ਦਾ ਏਰੀਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਤਾਂ ਮਾਲਕਾਂ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਚੰਗੇ ਬੱਚੇ ਪੈਦਾ ਕਰੂਗੀ ਆਉਣ ਵਾਲੇ ਟਾਈਮ 'ਚ ਬਸੇਰੀ। ਬਾਕੀ ਤੁਸੀਂ ਦੇਖ ਸਕਦੇ ਹੋ 63 ਇੰਚ ਦੀ ਹਾਈਟ ਹੈ ਫੀਤੇ ਵਾਲੀ ਤੇ ਫੱਟੀ ਵਾਲੀ ਇਹਦੀ ਹੈਗੀ ਹੈ ਜੀ 61 ਪਲੱਸ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਓ, ਮਾਲਕਾਂ ਨੰਬਰ ਸਕਰੀਨ 'ਤੇ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।